ਬਹੁਤ ਵੱਡਾ ਨਾਮ ਸੀ jaswinder bhalla, ਤਾਂ ਅੱਜ ਇਸ ਗੁਰੂ ਘਰ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਜਾਏਗੀ। ਤਾਂ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਅ, ਗੁਰੂ ਘਰ ਦੇ ਅੰਦਰ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਦੇਖਦੇ ਪਏ ਹੋ, ਜਿੱਥੇ ਇਸ ਜਗ੍ਹਾ ਤੇ jaswinder bhalla ਜੀ ਦੀ ਇੱਕ ਫੋਟੋ ਲੱਗੇਗੀ। ਤਾਂ ਇਹ ਬਿਲਕੁਲ ਗੁਰੂ ਘਰ ਦੀ ਐਂਟਰੀ ਤੁਸੀਂ ਦੇਖ ਸਕਦੇ ਹੋ ਔਰ ਇੱਕ ਬਹੁਤ ਹੀ ਖੂਬਸੂਰਤ ਚੀਜ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਕ ਸਲਾਈਡ ਸ਼ੋਅ ਬਣਾਇਆ ਗਿਆ ਉਹਨਾਂ ਦੀਆਂ ਫੋਟੋਜ਼ ਦਾ। ਜਿਹੜੇ ਵੀ ਉਹਨਾਂ ਦੇ ਫੈਨਸ ਆਉਣਗੇ ਇੱਥੇ ਇਸ ਚੀਜ਼ ਨੂੰ ਅ, ਦੇਖਣਗੇ। ਇੱਕ ਡਿਜੀਟਲੀ ਇੱਕ ਵਧੀਆ ਅ, ਜਿਹੜੀ ਚੀਜ਼ ਬਣਾਈ ਗਈ ਹੈ। jaswinder bhalla ਦੇ ਜਿੰਨੇ ਵੀ ਫੈਨਸ ਨੇ, ਉਹ ਜਿੰਨੇ ਵੀ ਫੈਨਸ ਇੱਥੇ ਪਹੁੰਚਣਗੇ ਤਾਂ ਇਹ ਚੀਜ਼ ਜ਼ਰੂਰ ਦੇਖਣਗੇ, ਯਾਦ ਕਰਨਗੇ ਉਹ ਟਾਈਮ, ਉਹ ਸਮਾਂ ਜਦੋਂ jaswinder bhalla ਜੀ ਵੱਖ-ਵੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਆਏ ਸਨ। ਤਾਂ ਇੱਕ ਜਿਹੜਾ ਸਲਾਈਡ ਸ਼ੋਅ ਜਿਹੜਾ ਬਣਾਇਆ ਗਿਆ ਹੈ ਇੱਥੇ ਤੁਸੀਂ ਦੇਖ ਸਕਦੇ ਹੋ jaswinder bhalla ਜੀ ਦਾ ਵੱਖਰੇ ਤਰੀਕੇ ਦੇ ਨਾਲ। ਨਹੀਂ ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਜਗ੍ਹਾ ਤੇ ਅ, ਸਜਾਵਟ ਕਰਕੇ ਜਿਹੜੀ ਆ ਫੋਟੋ ਰੱਖੀ ਜਾਂਦੀ ਹੈ, ਪਰ ਹੁਣ ਇੱਕ ਵੱਖਰੇ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਸਲਾਈਡ ਸ਼ੋਅ ਬਣਾਇਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ। ਵੱਖ-ਵੱਖ ਕਿਰਦਾਰ ਜਿੰਨੇ ਵੀ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਨੇ, ਉਹ ਸਾਰੇ ਕਿਰਦਾਰ ਇੱਥੇ ਦਿਖਾਏ ਗਏ ਨੇ। ਇੱਕ ਡਿਜੀਟਲੀ ਆਪਾਂ ਕਹਿ ਸਕਦੇ ਹਾਂ ਕਿ ਵੱਖਰੇ ਤਰੀਕੇ ਦੇ ਨਾਲ ਇਸ ਸਲਾਈਡ ਸ਼ੋਅ ਨੂੰ ਬਣਾਇਆ ਗਿਆ ਹੈ।